ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਬਹੁਤ ਚੰਗੀ ਕੁਆਲਿਟੀ ਦੇ ਪਸ਼ੂ ਲੈ ਕੇ ਆਉਂਦਾ। ਅੱਜ ਇੱਕ ਤੁਹਾਨੂੰ ਤਾਜੀ_ਸੂਈ ਬਿਲਕੁਲ ਝੋਟੀ ਦਿਖਾਵਾਂਗੇ, ਬਹੁਤ ਹੀ ਸੋਹਣੀ ਸੁਨੱਖੀ। ਬਾਕੀ ਚਾਰ ਵਹਿੜਾਂ ਦਿਖਾਵਾਂਗੇ ਚੰਗੀਆਂ ਤੋਕੜਾਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ।
ਉਹ ਨਹੀਂ ਮੋੜਨਾ ਜੀ ਕਰਦਾ ਮੇਰਾ,
ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ ਇਹਨਾਂ ਪਸ਼ੂਆਂ ਟੇ ਲੈਨੇ ਆ ਜੀ।
ਮੇਰਾ ਜੀ ਕਰਦਾ ਵੀ ਬਾਪੂ ਐ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਭਰਾਵਾ, ਸਤਿ ਸ੍ਰੀ ਅਕਾਲ। ਬਹੁਤ ਵਧੀਆ, ਬਾਬੇ ਨਾਨਕ ਦੀ ਮਿਹਰ ਹੈ ਵੀਰੇ।
ਠੀਕ ਹੈ ਜੀ। ਤੇ ਅੱਜ ਕਿੰਨੀਆਂ?
ਅੱਜ ਵੀਰੇ ਇੱਕ ਆਪਣੇ ਵੀ ਝੋਟੀ ਆ ਤੇ ਪੰਜ ਗਾਵਾਂ ਜੀ ਵੀਰ ਜੀ।
ਠੀਕ ਆ।
ਹਾਂਜੀ, ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੀ ਵੀਰ ਜੀ, ਤੇ ਸਤਾਨਵੇਂ ਅੱਠ ਸੌ ਨੌ ਗਿਆਰਾਂ ਸੌ ਅਠਾਨਵੇਂ ਨੰਬਰ ਜੀ ਵੀਰ ਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ। ਠੀਕ ਆ, ਠੀਕ ਆ,
ਇਹ ਬਾਬਾ ਨੌ ਸਿੰਘ ਸਮਾਧ ਵੀਰ ਚਾਰ ਕਿਲੋਮੀਟਰ ਬੈਕ ਸਾਈਡ ਤੇ ਪਿੰਡ ਵਰਪਾਲ, ਤਰਨਤਾਰਨ ਰੋਡ ਤੇ ਵੀਰ ਜੀ।
ਠੀਕ ਆ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਕੱਟੀ ਜੇ ਦੋ ਦੰਦ ਦੇ ਮੂੰਹ ਹੋ ਜਾਏ ਕੱਟੀ ਵੀਰ ਜੀ, ਕੋਈ ਹੋਰ ਦੋ ਦੰਦ ਵੀਰ ਜੀ, ਕੋਈ ਰੀਜਨਲ ਆਣ ਕੇ ਵੇਖੋ, ਜੇ ਕੋਈ ਚਾਰ ਦੰਦ ਵੀ ਵੀਰ ਜੀ ਆਉਣ ਜਾਂਦਾ ਕਿਰਾਇਆ ਆਪਾਂ ਦੇਵਾਂਗੇ।
ਤੇ ਝੋਟੀ ਲਿਆਂਦੀ ਅੱਜ ਇੱਕ? ਅੱਛਾ, ਦੋ ਦੰਦ। ਠੀਕ ਆ।
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਕੱਟਾ ਹੈ ਮਗਰ ਉਹ ਉਹ ਵੀਰ ਜੀ ਹਫ਼ਤੇ ਖੰਡ ਦਾ ਸੂਆ ਜੀ।
ਤੇ ਕੱਟਾ ਮਗਰ? ਕਿੰਨੇ ਕੁ ਦਿਨਾਂ ਦਾ ਸੂਆ? ਠੀਕ ਹੈ ਜੀ, ਸਹੀ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਇਹ ਵੀਰ ਜੀ ਦੁੱਧ ਵੀਰ ਜਿਹੜਾ ਝੂਠ ਮਾਰਨ ਵਾਲਾ ਉਹ ਨੌ ਕਿਲੋ ਜੇ, ਜਿਹੜਾ ਚਵਾ ਕੇ ਦੇਣਾ ਨਾ ਉਹ ਅੱਠ ਕਿਲੋ ਚਵਾ ਕੇ ਦੇਵਾਂਗੇ ਵੀਰ ਜੀ।
ਅੱਠ ਕਿਲੋ।
ਅੱਠ ਵਜੇ, ਸਾਢੇ ਅੱਠ ਵਜੇ, ਨੌ ਦੇ ਲਾਗੇ ਹੀ ਹੋਊਗਾ।
ਸੂਆ ਪਹਿਲਾ, ਕੱਦ ਪੂਰਾ ਵੱਡਾ ਹੈ।
ਕੱਦ ਫੁੱਲ ਵੱਡਾ ਵੀਰ ਜੀ, ਝੋਟੀ ਚ ਕਾਜ ਨਹੀਂ ਕੋਈ ਕਰ ਪਈ ਇਹਦਾ ਵੀ।
ਠੀਕ ਠੀਕ ਹੈ ਜੀ। ਹੋਰੀ ਹੈ ਜੀ, ਖੋਲੋ।
ਹਾਂਜੀ ਹਾਂਜੀ ਵੀਰ ਜੀ,
ਸੋਹਣੀ ਸੁਨੱਖੀ ਝੋਟੀ ਆ, ਵੇਖੋ ਜੀ, ਕਰੋ ਚੈੱਕ।
ਆ ਜਾ ਪੁੱਤ।
ਬਾਕੀ ਕੁਆਲਿਟੀ ਬੜੀ ਆ, ਦੋ ਦੰਦ ਝੋਟੀ ਆ, ਚੰਗੀ ਸੰਭਾਲ ਕੀਤੀ ਆ, ਬਹੁਤ ਹੀ ਸੋਹਣੀ ਆ।
ਪਿਓਰ ਦੋ ਦੰਦ ਵੀਰ ਜੀ। ਚਲੋ ਕਰਮਾਂ ਵਾਲੇ ਨੇ ਕਹਿੰਦੇ ਸਾਂਭੀ ਵੀਰ ਜੀ, ਮੁੱਲ ਪਿਆ ਜਿਹਦਾ।
ਥਣ ਵੇਖੋ ਕਿੱਡਾ ਕੁਆਲਿਟੀ ਵਾਲਾ ਲੱਗਾ ਇਹਨੂੰ, ਸਪੈਸ਼ਲ ਥਣ ਲੱਗਾ ਤੇ ਚਾਰੇ ਥਣ ਇੱਕੋ ਜਿਹੇ ਲੱਗੇ ਆ ਜੀ। ਬਾਕੀ ਪੂਰੀ ਵੱਡੀ ਆ, ਛੋਟੀ ਨਹੀਂ ਗੀ, ਕੱਦ ਪੂਰਾ ਵੱਡਾ, ਜੇ ਹੋਰ ਵੱਡੀ ਹੋਣਾ ਇਹਨੇ।
ਨਹੀਂ ਨਹੀਂ ਵੀਰ ਜੀ, ਇਹ ਕੱਟੀ ਦੇ ਜਰੀ ਪਾਲਣਾ ਇਹਨੇ ਬੱਚੀ ਕੱਟੀ ਨੇ।
ਹਾਂਜੀ ਹਾਂਜੀ ਹਾਂਜੀ।
ਇਹ ਮੇਰਾ ਭਰਾ ਪਿੱਠ ਪੁੜਾ ਵਿਖਾ, ਘੋੜੀ ਵਰਗਾ ਨਹੀਂ ਮੇਰਾ। ਇਹ ਸੰਗਲ ਹੱਡੀ ਦੀ ਕੱਟੀ ਵੀਰੇ ਜੀ।
ਅਜੇ ਚਾਰ ਦੰਦ, ਅਜੇ ਫੇਰ ਦੋ ਤੋਂ ਚਾਰ ਹੋਣੇ, ਚਾਰ ਚਾਰ ਤੋਂ ਛੇ ਹੋਣੇ ਆ।
ਦੋ ਤੋਂ ਚਾਰ ਨੇ, ਚਾਰ ਨੇ ਫਿਰ ਸੂਪਣਾ ਨੇ ਵੀਰ ਜੀ। ਹਾਂਜੀ, ਫਿਰ ਝੋਟੀ ਜਵਾਨ ਨਹੀਂ ਜਾ ਕੇ ਤੇ।
ਠੀਕ ਹੈ। ਹਾਂਜੀ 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 ਹਾਂਜੀ। ਆਹ ਵੇਖੋ, ਬਾਕੀ ਥਣ ਥੁਣ ਬੜੇ ਸੋਹਣੇ ਆ, ਐ ਕਾਇਮ ਆ ਜੀ। ਆਹ ਵੇਖੋ ਜੀ ਥਣ ਦੀ ਕੁਆਲਿਟੀ ਇੱਕ ਨਾ ਨੇੜੇ ਮੈਂ ਦਿਖਾ ਦਈਏ, ਲੇਵਾ ਚੰਗਾ ਸੋਹਣਾ।
ਅਰੇ ਭਰਾ ਪੁੱਤ,
ਤੇ ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਜਿਹੜਾ ਚਲੋ ਮੱਝ ਸਾਂਭਣ ਸੁੰਭਣ ਵਾਲੀ ਦੋ ਚਾਰ ਦਿਨ ਲਊਗੀ ਸਾਂਭਦੇ ਹੁੰਦੇ ਆ, ਤੇ ਮੱਝ ਚਲੋ ਵੀਰਾਂ ਨੇ ਵੇਖ ਹੀ ਲੈਣੀ ਆ ਕਿੱਦਾਂ ਦੀ ਮੱਝ, ਝੋਟੀ ਕਿੱਦਾਂ ਦੀ ਆ, ਕਿੱਥੋਂ ਦੀ, ਕਿੱਦਾਂ ਕੀ ਹਿਸਾਬ ਦਾ।
ਠੀਕ ਆ ਜੀ। ਜੀ ਜੀ ਜੀ।
ਆਪਾਂ ਵੀ ਚਲੋ ਮਾੜਾ ਚੰਗਾ ਨਹੀਂ ਕਹਿੰਦੇ ਕਿਸੇ ਨੂੰ, ਬਾਕੀ ਆਪਣੀ ਚੋਂ ਪਰਖ ਕਰਕੇ ਖੜੇ ਸੀ ਵੀਰ ਜੀ, ਤਸੱਲੀ ਕਰਕੇ ਖੜੇ।
ਹਾਂਜੀ, ਬਿਲਕੁਲ ਬਿਲਕੁਲ ਜੀ।
ਦੋ ਟਾਈਮ ਚ ਹੋਊ, ਤਿੰਨ ਟਾਈਮ ਚ ਹੋਊ, ਕੋਈ ਲਾਮਾ ਨਹੀਂ ਵੀਰ ਜੀ।
ਹਾਂਜੀ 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 ਹਾਂਜੀ।
ਤੇ ਬਾਕੀ ਦੁੱਧ ਵੀਰ ਜੀ ਇਸ ਵੇਲੇ ਝੋਟੀ ਲਈ ਨੌ ਹੀ ਹੋਊਗਾ।
ਅੱਛਾ,
ਆਪਾਂ ਚਲੋ ਸਾਢੇ ਅੱਠ ਕਰਕੇ ਦੋ ਅੱਠ ਕਰਕੇ ਲਵੇ ਕੋਈ, ਨੌ ਹੀ ਹੋਊਗਾ ਵੇਲੇ।
ਠੀਕ ਆ, ਠੀਕ ਹੈ ਜੀ,
ਕੱਟੇ ਕੁੱਟੇ ਦਾ ਕੱਢ ਕੇ ਨਾ, ਕੱਟੇ ਦਾ ਕੱਢ ਕੇ ਸਾਢੇ ਅੱਠ ਹੋਊਗਾ, ਪਾ ਕੇ ਨੌ ਹੋਊਗਾ।
ਠੀਕ ਆ,
ਤੇ ਬਾਕੀ ਚੁਆਈ ਵੀਰ ਜੀ ਕਾਹਨੂੰ ਰੂ ਵਰਗੀ ਪੋਲੀ ਆ, ਆ ਚਾਹੁੰਦਾ ਥੱਲੇ ਰੂ ਨੀਂਦ ਆਉਂਦੀ ਆ ਕਿ ਪਹਿਲਾਂ ਝੋਟੀ ਚੋਣ ਡਿਆ
ਠੀਕ ਹੈ ਜੀ। ਜੀ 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 ਜੀ।
ਬਾਕੀ ਪਿੱਠ ਪੁੜਾ ਵੇਖ ਲਓ ਵੀ ਚੌੜਾ ਖੁੱਡਾ ਵੇਖੋ ਕਿੱਡਾ ਤਗੜਾ ਤਗੜਾ ਇਹਦਾ ਹੈ, ਹੈ ਪੂਰੀ ਵੱਡਾ ਕੱਦ।
ਮੈਂ ਨਾ ਪਿੱਠ ਪੁੜਾ ਦੇ ਵੀਰ ਫੁੱਲ ਇਹ ਫੁੱਟ ਫੁੱਟ ਦਾ ਫਰਕ ਹੈ ਵੀਰ ਗੁੱਠੇ ਦੇ। ਵੇਖੋ ਪੂਰੀ ਪੂਰੀ ਕੱਦ ਕੱਦ ਕਾਠ ਵੱਡਾ ਵਾ।
ਜੀ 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 ਜੀ। ਤੇ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਤੇ ਭਾਵੇਂ ਵੀਰ ਜੀ ਡੇਢ ਕਰੀਏ, ਇੱਕ ਪੈਂਤੀ ਕਰੀਏ, ਇਹ ਵੀਰ ਦੇਣੀ ਆ ਜਿਹੜੀ ਦੇਣੀ ਝੋਟੀ ਇੱਕ ਪੰਦਰਾਂ ਦੇਣੀ ਵੀਰ ਜੀ।
ਹਾਂਜੀ ਹਾਂਜੀ, ਛੋੜ ਕਰ ਦੋਗੇ?
ਕੋਈ ਨੀ ਕਰਦਾ ਵੀਰ ਜੀ ਭੈਣ ਭਰਾ ਨੂੰ ਆਉਂਦੇ ਮੌਕੇ ਤੇ।
ਕਰਦੇ ਹੋਣੇ ਵੀਰ ਥੋੜੀ ਜੀ।
ਵੀਰ ਇੱਕ ਦਸ ਦੀ ਦੇ ਦਈਏ, ਇੱਕ ਦਸ ਚੋਂ ਨਹੀਂ ਭਰਨਾ,
ਇੱਕ ਦਸ ਦੀ ਸੌ ਰੁਪਈਆ ਕਿ ਦੋ ਸੌ ਛੋੜ ਕਰੇਗਾ?
ਇੱਕ ਦਸ ਦੀ ਹਜ਼ਾਰ ਕਰੂੰ ਫਿਰ ਵੀਰ।
ਇੱਕ ਹਜ਼ਾਰ ਹੋਰ ਛੋੜ, ਇੱਕ ਲੱਖ ਤੇ ਨੌ ਹਜ਼ਾਰ ਦੀ ਝੋਟੀ।
ਹਾਂ ਝੋਟੀ ਵੀਰ ਝੋਟੀ ਭਾ ਨਿੰਦੀਆਂ ਨਹੀਂ ਆ ਜਾਣਗੇ, ਇਹ ਨਹੀਂ ਛੱਡ ਕੇ ਨਹੀਂ ਜਾਊ ਝੋਟੀ ਨੂੰ ਜਾ ਕੇ ਵੀਰ ਜੀ।
ਬਾਕੀ ਹਾਂਜੀ ਹਾਂਜੀ, ਹੈ ਲੋਕਲ ਹੀ ਇੱਧਰ ਦੀ ਆ ਇਹ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਆਪਣੇ ਛੱਡ ਕੇ ਨਹੀਂ ਜਾਊ ਝੋਟੀ ਕੋਈ, ਹੈ ਛੱਡ ਕੇ ਨਹੀਂ ਜਾਊ ਝੋਟੀ ਕੋਈ।
ਬਾਕੀ ਥਣ ਥੁਣ ਵੀ ਚੰਗਾ ਸੋਹਣਾ ਹੈ।
ਮੈਂ ਨਾ ਵੀਰ ਚਵਾਈ ਗਾੜ ਵੀ ਫਿਰ ਵੀਰ ਜੀ ਕਿਲੋ ਸਵਾ ਕਿਲੋ ਗਾੜ ਹੋਊਗੀ, ਹਾਲੇ ਡੇਢ ਹੀ ਹੋਊਗੀ, ਸਵਾ ਕਿਲੋ ਕਰਕੇ ਦੇਵਾਂਗੇ ਆਪਾਂ। ਨਹੀਂ ਚੰਗੀਆਂ ਮੱਝਾਂ ਚਲੋ ਗਾੜ ਵੀਰ ਮਾਲਕ ਸੁੱਖ ਰੱਖੇ, ਮੱਝਾਂ ਪਰੇ ਤੋਂ ਪਰੇ ਆ।
ਠੀਕ ਹੈ ਠੀਕ ਹੈ।
ਤੇ ਬਾਕੀ ਵੀਰ ਜੀ ਵੇਖੋ ਕਹਿਣ ਨੂੰ ਆਪਾਂ ਵੀ ਕਹਿ ਦਈਏ ਵੀ ਹਰਿਆਣੇ ਦੀ ਆ, ਉਧਰ ਦੀ ਆ, ਇੱਧਰ ਦੀ ਆ, ਆਪਾਂ ਵੀਰ ਲੋਕਲ ਲਈ ਤੋਂ ਆਪਾਂ ਆਦੀਏ ਮਗਰ ਕੱਟੀ ਆਈ, ਇਹ ਮਗਰ ਧੀ ਆਈ, ਮਗਰ ਉਹ ਆਈ, ਜਿੱਦਾਂ ਆਪਾਂ ਵੀਰ ਲਈ ਲੋਕਲ ਕੋਈ ਆਪਣੀ ਸਮਝ ਲਵੇ।
ਹਾਂਜੀ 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 ਹਾਂਜੀ, ਠੀਕ ਆ ਜੀ,
ਕੱਟੀ ਦੋ ਦੰਦ ਹੋਊ ਲੈ ਜੇ, ਨਾ ਉਹਦੇ ਵਿੱਚ ਇੱਥੇ ਛੱਡ ਜੇ।
ਠੀਕ ਹੈ ਜੀ।
ਹਾਂਜੀ
ਬਾਕੀ ਸੰਭਾਲ ਚੰਗੀ ਕਿਸੇ ਨੇ ਕੀਤੀ ਹਨਾ, ਜਿਹੜੀ ਦੋ ਦੰਦ ਸੂਈ ਆ ਸੰਭਾਲ ਕੀਤੇ ਸੂਈ ਆ ਹਨਾ।
ਵੀਰ ਸਾਂਭੀ ਕਹਿੰਦੇ ਰੀ ਨਾ ਕੇ ਰੀ ਨਾ ਸਾਂਭੀ ਕਹਿੰਦੇ ਰੀ ਨਾ ਸਾਂਭੀ ਆ। ਹਾਂਜੀ ਹਾਂਜੀ। ਤੇ ਬਾਕੀ ਮੇਰਾ ਵੀਰ ਬੱਚਾ ਵਿਖਾ ਦੇ, ਬੱਚਾ ਕੋ ਹਫ਼ਤੇ ਦਸ ਦਿਨਾਂ ਦਾ ਹੋਊਗਾ।
ਠੀਕ ਹੈ। ਕੱਟਾ ਵੀ ਵੇਖੋ ਵੀ ਸੋਹਣਾ ਦਿੱਤਾ ਹੈ।
ਹਾਂਜੀ ਹਾਂਜੀ ਵੀਰ ਜੀ,
ਤੇ ਅੱਗੇ ਆ ਵੈੜ ਦਿਖਾ ਦਈਏ ਜੀ, ਕੱਢ ਲਿਆਓ ਬਾਹਰ ਵੀਰ ਜੀ।
ਹਾਂਜੀ ਵੀਰ ਜੀ, ਬੈਠ ਖਾ ਦਈਏ। ਫੋਨ ਆਉਂਦਾ ਦਿਲਣਾ ਨਹੀਂ।
ਇਹ ਵੀਰ ਜੀ ਕਿੰਨਾ ਦੁੱਧ ਇਹਦੇ ਕੋ?
ਦੁੱਧ ਵੀਰ ਜੀ ਛੇ ਕਿਲੋ ਇਸ ਲਈ।
ਛੇ ਕਿਲੋ ਦੁੱਧ।
ਹਾਂਜੀ ਹਾਂਜੀ, ਛੇ ਹੋ ਗਏ, ਸਾਢੇ ਪੰਜ ਹੋਏ ਵੀਰ ਜੀ, ਪੰਜਾਂ ਕਰਕੇ ਦੇਵਾਂਗੇ ਆਪਾਂ।
ਠੀਕ ਆ। ਇਹ ਕਿਹੜੀ ਨਸਲ ਆ ਜਾਂਦੀ ਆ?
ਇਹ ਵੀਰ ਜੀ ਭਾਵੇਂ ਜਿਹੜੀ ਮਰਜ਼ੀ ਬਣਾ ਲਓ, ਭਾਵੇਂ ਜਰਸੀ ਬਣਾ ਲਓ, ਭਾਵੇਂ ਯਾਰਸ਼ਾਇਰ ਬਣਾ ਲਓ।
ਹਾਂ ਹੈ,
ਹਾਂਜੀ ਤੇ ਬਾਕੀ ਵੀਰ ਜੀ ਹੈ ਠੰਡੀ ਠੰਡੀ ਏ ਇਹ ਥਾਣ ਤੇ ਵੀਰ ਬੜਾ ਬੇਲ ਕਮਾ ਲਿਆ ਕੇ।
ਥਾਣ ਬੜਾ ਸੋਹਣਾ ਲੱਗਾ। ਦੁੱਧ ਦੱਧ ਵੀ ਇਹਦਾ ਐ ਮੱਝਾਂ ਵਰਗਾ ਹੈ, ਠੰਡੀ ਧੀਰੀ ਆ। ਵੇਖ ਆ ਹਾ ਹਾ ਹਾ, ਵੇਖੋ ਕਰੋ ਚੈੱਕ, ਵੇਖੀ ਮਕਾਈ ਨਾ ਦਈ ਹੈ।
ਮਾਮਾ ਇਹ ਕਿਲੋ ਵਾਲੀ ਆ ਮੁੱਕ ਲਿਆ। ਇਹ ਮੈਂ ਕਿਹਾ ਲੋਕੀ ਆਖਦੇ ਬਟਾਰੀਆਂ ਮਿਲਦੀਆਂ, ਬਟਾਰੀਆਂ ਇੱਥੇ ਮਰਪਾਣਾ ਤੋਂ ਮਿਲਦੀਆਂ ਵੀਰੇ, ਕਿਹੜੀ ਗੱਲ ਆ। ਰਸਾ ਵਿਖਾ ਰਿਹਾ ਮੇਰਾ ਵੀਰ, ਖੁੱਲੇ ਛੱਡਿਆ ਗਾੜੀ।
ਠੀਕ, ਠੰਡੀਆਂ ਠੰਡੀਆਂ ਧੀਰੀਆਂ ਹੈ।
ਆਹੋ ਕਹਿੰਦੇ ਲੋਕੀ ਬਟਾਰੀਆਂ ਮਿਲਦੀਆਂ ਵਾ, ਇਹ ਮਿਲ ਗਿਆ ਹਰਪਾਣਾ ਤੋਂ ਵੀ।
ਠੀਕ ਠੀਕ ਹੈ।
ਰਸਾ ਖੁੱਲਾ ਛੱਡ ਕੇ ਭਾਵੇਂ ਬਾਜ਼ਾਰ ਚ ਹੋਈ ਜਾ ਨੂੰ।
ਲਓ ਜੀ। ਹਾਂਜੀ ਹਾਂਜੀ ਹਾਂਜੀ, ਜਾਣ ਦੋ ਵੀਰ ਜੀ, ਲੈ ਜਾਓ ਮੋੜ ਦੋ, ਕੋਈ ਨਹੀਂ ਕੋਈ ਨਹੀਂ।
ਇਹ ਕਿਹੜਾ ਮੁੱਕ ਚੱਲਿਆ ਵਾ।
ਬਾਕੀ ਥਣ ਬੜੇ ਸੋਹਣੇ ਲੱਗੇ ਆ ਜੀ।
ਉਹਨੇ ਮਹਾ ਪਸਮਣਾ ਹੀ ਇਹਦੇ।
ਹਾਂਜੀ, ਦੁੱਧ ਕਿੰਨਾ ਦੱਸਿਆ ਵਾ?
ਦੁੱਧ ਵੀ ਝੂਠ ਮਾਰਾ ਛੇ ਕਿਲੋ, ਪੰਜਾਂ ਕਿਲੋ ਦਾ ਜਿਹੜਾ ਮਰਜ਼ੀ ਲੈ ਜਾਣਗੇ।
ਪੰਜ ਕਿਲੋ।
ਹਾਂ ਪੰਜਾਂ ਕਿਲੋ ਦਾ।
ਆ ਵੇਖੋ ਜੀ, ਬਾਕੀ ਬੜੇ ਬੜੇ ਪਸੰਦ ਕਰਦੇ ਇਹਨਾਂ ਵਹਿੜਾਂ ਨੂੰ ਕਈ ਭੈਣ ਭਰਾ, ਤੇ ਸੋਹਣੀ ਸੁਨੱਖੀ ਪੂਰੀ ਆ। ਸੂਆ ਵੀਰ ਜੀ ਇਹਦਾ ਕਿੰਨਾ ਹੋਊਗਾ?
ਸੂਆ ਪਹਿਲਾਂ ਵੀ ਸੂਈ, ਦੂਜੇ ਸੂਗਾ।
ਅੱਛਾ, ਦੂਜੇ ਸੂਣਾ, ਟੀਕਾ ਟਾਕਾ ਲੱਗਾ ਗਾ ਕਿ ਨਹੀਂ?
ਹਾਂ ਠੀਕ ਆ ਵੀਰ ਜੀ, ਇਹਨੂੰ ਵੀਰਾਂ ਦਾ ਵੀ ਮਹੀਨੇ ਕੇ ਲਾਗੇ ਬਣੇ ਹੋਏ ਦਿਨ, ਪਰ ਸਾਨੂੰ ਨਹੀਂ ਪਤਾ ਕੋਈ ਨਾ ਸਾਡੀ ਗਰੰਟੀ ਹੈ ਕੋਈ।
ਅੱਛਾ, ਮਹੀਨਾ ਕੁ ਹੋ ਗਿਆ ਉਦਾਂ ਹੈ।
ਹਾਂ ਮਹੀਨਾ ਹੋਇਆ ਗਰੰਟੀ ਦਾ, ਆਪਣਾ ਆਪਣੀ ਕੋਈ ਗਰੰਟੀ ਨਹੀਂ ਰੁਪਈਏ ਦੀ ਵੀ।
ਠੀਕ ਹੈ, ਰੱਸੀ ਪਾਉਣ ਦੀ ਕੋਈ ਲੋੜ ਨਹੀਂ।
ਮੈਂ ਨਾ ਵੀਰ ਭਾਵੇਂ ਚਾਰ ਸਾਲਾਂ ਥੱਲੇ ਪੈ ਦੇ ਦੇ, ਲੱਤ ਤੋਂ ਲੱਤ ਨਹੀਂ ਮੁੜਦੀ, ਥਣ ਦੀ ਵੀ ਬਾਤ ਕਰਨੀ, ਕੋਈ ਭੂਤ ਛੱਟਾ ਨਹੀਂ ਹੋਊਗਾ।
ਠੀਕ ਆ, ਠੀਕ ਠੀਕ ਆ ਜੀ।
ਕਿੰਨਾ ਕਰਨਾ ਮੁੱਲ ਇਹਦਾ?
ਮੁੱਲ ਵੀ ਜੀ ਚਲੋ ਵੱਛੀ ਪਾਲਣੀ ਨਾ, ਆਪਾਂ ਔਂਸਰ ਵੱਛੀ ਪਾਲਣੀ ਹੋਵੇ ਤੇ ਵੀਰ ਜੀ ਪੰਜੀ ਤੋਂ ਤੀਹ ਹਜ਼ਾਰ ਰੁਪਏ ਖਰਚਾ ਆ ਜਾਂਦਾ ਵਾ।
ਹਾਂਜੀ ਜੀ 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 ਜੀ
ਤੇ ਹੁਣ ਚਲੋ ਵੀਰ ਜੀ ਮਾਲਕ ਸੁੱਖ ਰੱਖੇ ਗੁਰੂ ਰਾਮਦਾਸ, ਜੇ ਅਗਲਾ ਅਗਲਾ ਵੀਰ ਸੱਚ ਬੋਲਦਾ ਵਾ ਨਾ ਤੇ ਵੀਰ ਗੱਭਣ ਨਿਕਲਣਾ ਵੱਛੀ ਤੇ ਵੱਛੀ ਭਾਵੇਂ ਚਾਲੀ ਹਜ਼ਾਰ ਦੀ ਵੇਚ ਲਾ ਵੀਰ, ਚਾਲੀ ਦੀ ਵੇਚ ਲਾ, ਪੰਤਾਲੀ ਦੀ ਵੇਚ ਲਾ, ਵਿਕਦੀ ਆ।
ਹਾਂਜੀ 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 ਬਿਲਕੁਲ
ਵੇਖ ਸਿੰਗਲ ਹੱਡੀ ਦੀ ਵੱਛੀ, ਕੋਈ ਢਿੱਡ ਨਹੀਂ ਲੱਗਾ ਵੱਛੀ ਨੂੰ, ਕੋਈ ਲੈਣਾ ਨਹੀਂ ਦੇਣਾ ਨਹੀਂ ਆ।
ਜੀ ਜੀ। ਬਾਕੀ ਥਣ ਥਣ ਇੱਕ ਰਾਂ ਨੇੜਿਓਂ ਦਿਖਾ ਦਈਏ।
ਮਾਸਾ ਢਿੱਡ ਨਹੀਂ ਵੀਰ ਵੱਛੀ ਕੱਢਦੀ। ਵੇ ਮੇਰਾ ਮੇਰਾ ਭਰਾ ਵੇ ਸੁੱਪਰ ਸਮਝ ਥਾਣਾ ਉਸੇ ਵੇਲੇ ਕੱਢੇ ਥਾਣ,
ਆਹ ਵੇਖੋ, ਕੱਲਾ ਕੱਲਾ ਥਣ ਲੱਗਾ ਤੇ ਸੋਹਣਾ ਥਣ ਵੇਖੋ, ਚਾਰੇ ਥਣ ਇੱਕੋ ਜਿਹੇ ਆ।
ਚਾਰੇ ਥਾਣ ਇੱਕੋ ਜਿਹੇ ਦੁੱਧ ਦੇ ਬਰਾਬਰ ਚਵਾਂ ਜੀ।
ਹਾਂਜੀ
ਤੇ ਬਾਕੀ ਵੀਰ ਜੀ ਆਪਣੀ ਸਮਝ ਲੈਣੀ ਨੇ। ਹੁਣ ਮੁੱਲ ਇਹ ਵੇਲੇ ਕਰ ਲਈਏ, ਪੰਜੀ ਕਰ ਲਈਏ, ਤੀਹ ਕਰ ਲਈਏ, ਵੀਹ ਕਰ ਲਈਏ, ਵੀਹ ਵੀ ਨਹੀਂ ਕਰਨਾ, ਪੰਜੀ ਤੀਹ ਕੋਈ ਨਹੀਂ ਕਰਨਾ, ਇਹ ਅਠਾਰਾਂ ਹਜ਼ਾਰ ਦੀ ਐਸ ਨੂੰ ਦੇਣੀ ਆਪਾਂ।
ਹਾਂਜੀ ਹਾਂ, ਛੋੜ ਕਿੰਨੀ ਕਰ ਦੇਣੀ ਹੈ?
ਅਜੇ ਛੋਟ ਦੀ ਲੋੜ ਹੈ ਵੀਰ,
ਕਰ ਦਈਏ।
ਦੋ ਹਜ਼ਾਰ ਹੋਰ ਛੱਡ ਦਾਂਗੇ ਵੀਰ, ਸੋਲਾਂ ਹਜ਼ਾਰ ਦੀ ਫਿਕਸ ਹੀ ਹੈ ਵੀਰ।
ਠੀਕ ਹੈ, ਹੁਣ ਆਪਣੀ ਮਰਜ਼ੀ ਨਾਲ ਛੋੜ ਕਰ ਦੀ ਤੇ ਪਹਿਲੇ ਫੋਨ ਤੇ ਚੱਲ ਜਾਣੀ ਆ ਭੈਣ ਭਰਾ ਕਿਨੇ ਨੇ ਲੈਣੀ ਜਿੰਨੀ ਸੋਹਣੀ ਸੋਹਣੀ ਵੇਖ ਲਓ ਜੀ, ਫੇਸ ਫੂਸ ਵੇਖ ਲਓ ਕਿੱਡਾ ਸੋਹਣਾ ਇਹਦਾ।
ਇਹ ਚੋਂ ਸੌ ਦੋ ਸੌ ਰੁਪਏ ਛੋੜਨੀ ਹੋਰ। ਵੀਰ ਜੀ ਇਹਨੇ ਦੀ ਵੱਛੀ ਵੀ ਨਹੀਂ ਆਉਣੀ, ਇਹਦੇ ਨਾਲ ਮਹਿੰਗੀਆਂ ਵੱਛੀਆਂ ਵੇਚ ਲਈਆਂ। ਇਹਦੇ ਨਾਲ ਵੇਖ ਵੀਰ, ਇਹਦੇ ਨਾਲ ਮਹਿੰਗੀਆਂ ਤਾਂ ਆਪਾਂ ਵੱਛੀਆਂ ਪਾਈਆਂ,
ਹਾਂਜੀ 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 ਬਿਲਕੁਲ ਬਿਲਕੁਲ। ਸੋਲਾਂ ਹਜ਼ਾਰ, ਪੰਜ ਕਿਲੋ ਦੁੱਧ।
ਇਹ ਵੱਛੀਆਂ ਦੇ ਮੁੱਲ ਤੇ ਵੀ ਆਪਾਂ ਪਾ ਦੀ ਆ। ਇਹਨੇ ਨਾਲੇ ਨਾਲੇ ਆਪਣੀ ਸਾਂਭ ਕਰਾ ਲੈਣੀ ਆ ਤੇ ਨਾਲੇ ਗਾਂਹ ਟੀਕਾ ਲੈ ਜਾਣਾ ਬਣ ਜਾਣਾ ਨੇ।
ਹਾਂਜੀ ਜੀ ਜੀ ਜੀ
ਜਦੋਂ ਨਾ ਵੀ ਬਣੇ ਤੇ ਟੀਕਾ ਲੈ ਜੂਗੀ। ਤੇ ਜੇ ਆਪਾਂ ਵੱਛੀ ਅੰਸਰ ਪਾਲਦੇ ਆ ਵੀਰ, ਉਹਨੇ ਹੀ ਸਾਂਭ ਕਰਨੀ ਪੈਣੀ ਆ, ਇਹਨਾਂ ਨਾਲੇ ਘਰ ਚਲਾਈ ਜਾਣਾ ਆਪਣਾ।
ਜੀ ਠੀਕ ਹੈ ਜੀ। ਤੇ ਅਗਲੀ ਵੀ ਲੈ ਆਓ, ਖੋਲ ਲਓ ਇਹ ਕੱਢ ਕੇ ਵੀਰ ਇਹਨੂੰ ਵੀ। ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਇਹਦੇ ਕੋਲ ਦੁੱਧ ਵੀਰ ਜੀ ਸਾਢੇ ਸੱਤ ਵਜੇ ਅੱਠ ਵਜੇ ਸੱਤ ਕਰਕੇ ਦੇਵਾਂਗੇ ਵੀਰ ਜੀ ਆਪਾਂ ਇਹਦਾ ਵੀ।
ਠੀਕ ਆ, ਸੋਹਣੀ ਸੁਨੱਖੀ ਇਹ ਵੀ ਪੂਰੀ ਆ
ਸੱਤਾਂ ਦਾ ਵੀਰ ਪਾਈਆ ਨਹੀਂ ਘਟਦਾ, ਸੱਤਾਂ ਦਾ ਪਾਈਆ ਨਹੀਂ ਘਟਦਾ, ਦੋ ਟਾਈਮ ਚੋਊ ਇਦਾਂ ਸੱਤਾਂ ਦਾ ਪਾਈਆ ਨਹੀਂ ਘਟੂਗਾ।
ਹੈਂ। ਠੀਕ ਆ, ਬਾਕੀ ਥਣ ਇਹਦੇ ਵੀ ਚੰਗੇ ਲੱਗੇ ਆ।
ਤਾਂ ਥਣ ਵੀਰ ਸਾਫ ਆ, ਬਾਕੀ ਜਰਸੀ ਵਾਲੇ ਕੋਈ ਸ਼ਾਹੀ ਵਾਲੇ ਵੈੜ ਬਰੀਡ ਵਾਲੀ ਆ ਤੇ ਕੋਈ ਢਿੱਡ ਨਹੀਂ ਗਾ ਵੱਛੀ ਨੂੰ ਵੀਰ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ।
ਵੱਛੀ ਜਿੱਦਾਂ ਮਰਜ਼ੀ ਕੋਈ ਚੀਜ਼ ਆਵੇ, ਇਹ ਵੀ ਦੰਦੀਆਂ ਜੋਗੀ ਵੱਛੀ ਹੈ ਜੀ।
ਹਾਂਜੀ, ਕਾਇਮ ਆ ਕਿ ਲਿੱਸੀ ਥੋੜਾ, ਐਡਾ ਤਕੜਾ ਬੰਦਾ ਖਿੱਚ ਕੇ ਲਈ ਫਿਰਦੀ ਆ, ਮਾੜੀ ਮੋਟੀ ਗੱਲ ਥੋੜੀ ਆ।
ਮੈਂ ਨਾ ਵੀਰ ਮੈਂ ਧੂਈ ਜਾਂਦੀ ਮੈਨੂੰ ਤੇ ਇਹ ਮੇਰੇ ਸਾਹ ਦੰਦੀਆਂ ਜੋਗੀ ਵੱਛੀ ਵੀਰ ਜੇ।
ਲਓ ਜੀ, ਦੋ ਦੰਦ ਜੇ ਵੀ,
ਠੀਕ ਆ, ਮੈਂ ਅੱਖ ਨੂੰ ਆਖ ਦੇਣਾ।
ਦੋ ਹੀ ਆ ਕੇ ਗਲਤ ਕਹਿਤਾ ਮੈਂ?
ਨਹੀਂ ਨਹੀਂ ਵੀਰ, ਦੋ ਰੀਜਨਲ ਦੋ ਆ ਗਏ, ਰੀਜਨਲ ਦੋ ਆ ਗਏ।
ਹੈਂ, ਮੈਂ ਨਾ ਮੈਂ ਮੈਂ ਗਲਤ ਕਹਿਤਾ ਕੋਈ ਹੋਰ ਆ ਕੇ ਵੇਖ ਲੈ।
ਨਾ ਨਾ ਵੀਰ, ਰੀਜਨਲ ਦੋ ਆ, ਰੀਜਨਲ ਦੋ ਆ, ਰੀਜਨਲ ਦੋ ਆ।
ਠੀਕ ਆ, ਬਾਕੀ ਚਾਰੇ ਖਲੋਤੇ ਆ ਮਗਰਲੇ।
ਹਾਂ ਹਾਂ ਵੀਰ, ਚਾਰੇ ਖਲੋਤੇ ਆ ਮਗਲੇ ਵਾਲੇ।
ਠੀਕ ਆ,
ਦਾਦੀ ਵੀ ਮੈਂ ਦੋ ਦੰਦ ਆ ਦੇ।
ਖਿੱਚ ਕੇ ਖੜਦੀ ਆ ਤੈਨੂੰ ਕਿ ਜ਼ੋਰ ਵਿਖਾਉਂਦੀ ਅਗਲੀ ਪੂਰਾ।
ਇਹ ਯੋਰ ਮੈਨੂੰ ਕਿੱਥੋਂ ਵਿਖਾ ਦੇਣਾ ਨੇ।
ਆ ਥਣ ਥੁਣ ਵੀ ਬੜੇ ਸੋਹਣੇ ਲੱਗੇ ਆ, ਕਰੋ ਚੈੱਕ। ਲੇਵਾ ਬੜਾ ਸੋਹਣਾ ਵਾ ਇਹਦਾ।
ਫਿਕਸ ਹੱਡਰ ਵੀਰੇ।
ਦੁੱਧ ਸੱਤ ਕਿਲੋ, ਸੂਆ ਇਹਦਾ ਵੀ ਪਹਿਲਾ।
ਇਹਦਾ ਪਹਿਲਾ ਵੀਰ, ਪਹਿਲਾ ਸੂਆ।
ਤੇ ਸੂਈ ਨੂੰ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ?
ਸੂਈ ਨੂੰ ਵੀਰ ਜੀ ਨੂੰ ਕੋਈ ਦੋ ਕੁ ਮਹੀਨੇ ਲੱਗ ਬਣੇ ਹੋ ਗਏ ਵੀਰ ਜੀ ਨੂੰ।
ਠੀਕ ਆ,
ਹਾਂਜੀ, ਟੀਕਾ ਵੀਰ ਜੀ ਇਹਨੂੰ ਭਰਿਆ ਜੇ ਕੋਈ ਤੇਈ ਕੇ ਚੌਵੀ ਦਿਨ ਹੋਏ ਆ।
ਤੇਈ ਚੌਵੀ ਦਿਨ ਹੋ ਗਏ।
ਇਹ ਆਪਣੇ ਘਰ ਤੋਂ ਵੀਰੇ ਦੋ ਡੰਗਰ ਆਏ ਆ, ਇੱਕ ਤੋਕੜ ਗੱਭਣ ਤੇ ਇੱਕ ਇਹ ਵੈੜ ਆਪਣੇ ਘਰ ਚੋਂ ਆਏ ਆ।
ਠੀਕ ਆ ਠੀਕ ਆ ਠੀਕ ਆ ਜੀ, ਠੀਕ ਆ।
ਇਹਨੂੰ ਵੀ ਰੀਨਲ ਟੀਕਾ ਭਰਿਆ ਵਾ, ਹੋ ਸਕਦਾ ਨੱਬੇ ਪਰਸੈਂਟ ਵੀਰ ਵੈੜ ਖਲੋਤੀ ਆ, ਪਰ ਆਪਣੀ ਗਰੰਟੀ ਰੁਪਈਏ ਦੀ ਨਹੀਂ ਹੈਗੀ।
ਮੁੱਲ ਕਿੰਨਾ ਕਰਨਾ?
ਮੁੱਲ ਵੀ ਜੀ ਤੀਹ ਕਰੀਏ, ਬੱਤੀ ਕਰੀਏ, ਇਹ ਵੈੜ ਦੇਣੀ ਜਿਹੜੀ ਇਹ ਵੀਰ ਜੀ ਬਾਈ ਹਜ਼ਾਰ ਦੇਣੀ ਵੈੜ ਵੀਰ ਜੀ, ਵੀਹ ਹਜ਼ਾਰ ਦੇਣੀ ਇਹ ਚੋਂ ਰੁਪਈਆ ਨਹੀਂ ਭਰਨਾ।
ਹਾਂਜੀ, ਛੋੜ ਹੋ ਜੂਗੀ। ਬਾਕੀ ਸੋਹਣੀ ਸੁਨੱਖੀ ਹੈ ਜੀ।
ਵੈੜ ਵੀ ਸਾਫ ਸੁਥਰੀ ਆ, ਸਾਫ ਸੂਫ ਬੜੀ ਆ, ਆਪ ਆਪਣੀ ਸਾਫ ਸੁਥਰੀ ਵੈੜ ਹੋਊਗੀ।
ਆ ਇਹ ਕੋਲ ਵੇਖੇ ਫੇਰ ਪਤਾ ਲੱਗਣਾ ਹੀ ਕਿੰਨੀ ਸੋਹਣੀ ਲੱਗਦੀ ਹੈ ਜੀ। ਠੀਕ ਆ, ਵੀਹ ਹਜ਼ਾਰ ਰੁਪਈਏ ਦੀ ਹੈ।
ਵੀਹ ਹਜ਼ਾਰ ਦੇਣੀ ਵੀਰ ਜੀ।
ਠੀਕ ਹੈ ਜੀ। ਹੋਰ ਕਿਹੜੀ ਹੈ ਜੀ?
ਆਹ ਵੀਰ ਜੀ ਆ ਵੈੜ ਜੇ ਇੱਕ,
ਆਹ ਵਾਲੀ ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਇਹਦੇ ਕੋਲ ਦੁੱਧ ਵੀਰ ਜੀ ਨੌ ਵਜੇ ਦਸ ਵਜੇ ਤੇ ਅਗਲੇ ਥਾਂ ਥੋੜੀ ਧਾਰਾਂ ਘੱਟ ਜੀ ਵੀਰ ਜੀ ਦੀਆਂ।
ਅੱਛਾ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਆਹ ਅਗਲਾ ਥਾਣਾ ਇਹਦਾ ਉਰਲਾ, ਇਹਦੇ ਧਾਰਾਂ ਘੱਟ ਜੀ। ਠੀਕ ਹੈ ਜੀ,
ਤੇ ਦੁੱਧ ਨੌ ਤੋਂ ਦਸ ਕਿਲੋ, ਅਗਲੇ ਥਣ ਦਾ ਧਾਰਾਂ ਘੱਟ।
ਨੌ ਤੋਂ ਦਸ ਕਿਲੋ ਦੇ ਵਿੱਚ ਹੈ ਵੀਰ ਜੀ। ਤੇ ਇੱਕ ਇਹਨੂੰ ਵੀਰ ਜੀ ਬਾਕੀ ਇਹ ਅੱਠ ਵੀ ਕਰ ਸਕਦੀ ਜੀ।
ਠੀਕ ਆ, ਅੱਜ ਹੀ ਭਰਾਇਆ।
ਇਹਨੂੰ ਟੀਕਾ ਭਰਾਇਆ ਅੱਜ। ਹਾਂਜੀ, ਅੱਜ ਭਰਾਇਆ ਵੀਰ ਜੀ ਇਹਨੂੰ ਟੀਕਾ ਭਰਾਇਆ ਅੱਜ ਇਹਨੂੰ।
ਠੀਕ ਆ,
ਇਹ ਹੀਟ ਚ ਹੈਗਾ ਅਜੇ ਵੀ।
ਟੀਕਾ ਚੰਗਾ ਭਰਾਇਆ ਕਿ ਪੱਧਰਾ ਇਹ ਭਰਾਇਆ ਵਾ?
ਨਹੀਂ ਵੀਰ ਜੀ, ਏ ਬੀ ਐਸ ਤੇ ਸੀਮਨ ਦਾ ਭਰਾਇਆ ਜੀ ਆਪਾਂ, ਸਾਢੇ ਚਾਰ ਸੌ ਰੁਪਏ ਲਿਆ ਡਾਕਟਰ ਨੇ, ਏ ਬੀ ਐਸ ਤੇ ਸੀਮਨ ਦਾ ਭਰਾਇਆ ਜੀ ਆਪਾਂ ਨੂੰ।
ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ,
ਬਾਕੀ ਅੱਗੇ ਬੱਚਾ ਚੰਗਾ ਪਾ ਦੇ ਤੇ ਕਿਸਮਤ ਅਗਲੇ ਦੀ।
ਬਾਕੀ ਵੀਰ ਜੀ ਚਲੋ ਕਿਸਮਤ ਇਹਦੀ ਵੀ ਨਾਲ ਅਗਲੀ ਵੀ।
ਤੋਰ ਦੋ ਜੀ। ਪੂਰੀ ਵੱਡੀ ਆ, ਸਰੀਰੋਂ ਵੀ ਕਾਇਮ ਆ ਜੀ।
ਮੈਂ ਥੋੜਾ ਸਰੀਰ ਤੋਂ ਹੁਣ ਆਂਦਾ ਵਾ।
ਥਣ ਵੇਖੋ ਕਿੱਡਾ ਸੋਹਣਾ ਲੱਗਾ ਹੈ। ਠੰਡੀ ਤੇਰੀ ਵੀਰ ਜੀ।
ਮੈਂ ਨਾ ਵੀਰੇ ਨੇ ਆਪ ਹੀ ਦੱਸ ਦੇਣਾ ਠੰਡੀ ਹੈ ਕਿ ਗਰਮ ਆ।
ਆਹ ਵੇਖੋ ਜੀ, ਥਣ ਥੁਣ ਬੜੇ ਸਪੈਸ਼ਲ ਲੱਗੇ।
ਥਾਣ ਤੇ ਵੀਰ ਕਾਹਨੂੰ ਗੱਲਾਂ ਵੀਰ ਥਾਣਾਂ ਦੀਆਂ ਦੇ
ਹਾਂਜੀ, ਧਾਰਾਂ ਆਉਂਦੀਆਂ ਇਹ ਚ ਵੀ ਹੈ,
ਨਹੀਂ ਵੀਰ, ਅੱਧਾ ਥਾਣ ਹੈਗਾ ਵਾ, ਅੱਧੇ ਤੋਂ ਵੱਧ ਹੀ ਹੋਊ, ਮੈਂ ਸਭ ਘੱਟ ਨਹੀਂ ਹੁੰਦਾ
ਅੱਧਾ ਹੈਗਾ ਵਾ। ਠੀਕ ਆ, ਚਵਾ ਸੋਹਣਾ ਲੱਗਾ ਹੈ। ਕਰੋ ਚੈੱਕ। ਆ ਜਾਓ, ਜਾਣ ਦੋ ਵੀਰ ਜੀ।
ਆ ਪੁੱਤ। ਬਾਕੀ ਵੀਰ ਜੀ ਗਾਂ ਹੀਟ 'ਚ ਸੱਤ ਵੀ ਕਰ ਸਕਦੀ, ਅੱਠ ਵੀ ਕਰ ਸਕਦੀ ਹੈ।
ਬਿਲਕੁਲ ਬਿਲਕੁਲ ਜੀ।
ਹਾਂ, ਜਿਹੜੀ ਗੱਲ ਕਰਨ ਵਾਲੀ ਨਾ, ਐਵੇਂ ਝੂਠ ਮਾਰੀ ਜਾ ਉਦਾਂ ਇਦਾਂ ਉਹ ਨਹੀਂ ਕੰਮ ਹੋਣਾ।
ਇੱਕ ਅੱਧਾ ਦਿਨ ਘਟਾ ਜਾਂਦਾ ਡੰਗਰ ਜਦੋਂ ਹੀਟ ਚ ਆਉਂਦਾ। ਦੱਸੋ ਫੇਰ ਮੁੱਲ ਇਹਦਾ।
ਮੁੱਲ ਵੀ ਜੇ ਕੋਈ ਤੀਹ ਨਹੀਂ ਪੈਂਤੀ ਨਹੀਂ ਆ, ਇਹ ਅਠਾਈ ਹਜ਼ਾਰ ਦੀ ਵੈਟ ਦੇਣੀ ਸਾਡੀ।
ਹਾਂਜੀ,
ਹਾਂ ਨਾ, ਯੈਸ ਨੋ ਅਠਾਈ ਹਜ਼ਾਰ ਦੀ ਵੀਰ ਜੀ।
ਠੀਕ ਆ, ਠੀਕ ਆ
ਹਾਂਜੀ, ਉਹ ਚੋਂ ਭੈਣ ਭਰਾ ਕੋ ਮੌਕੇ ਤੇ ਫੋਨ ਲਾਵੇ ਕੋਈ ਜੱਜਮੈਂਟ ਕਰਕੇ ਬੈਠ ਦੀ ਤੇ ਦੇ ਦਾਂਗੇ ਵੀਰ ਜੀ ਨੂੰ।
ਜੀ। ਵੱਡੀ ਆ ਕੋਈ ਹਨਾ ਜੀ।
ਵੱਡੀ ਵੱਡੀ ਵੈੜ ਵੀਰ ਜੀ ਫਾਰਮ ਵਾਲੀ ਹੈ।
ਤੇ ਅਗਲੀ ਕਿਹੜੀ ਆ ਜੀ?
ਅਗਲੀ ਵੀਰ ਜੀ ਉਹ ਪਰਲੀ ਆ।
ਖੋਲੋ ਜੀ ਉਹਨੂੰ ਵੀ। ਆਹ ਵੇਖੋ ਜੀ, ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਛੇ ਕਿਲੋ ਤੋਂ ਬਾਹਰ ਹੋਊਗਾ।
ਛੇ ਕਿਲੋ ਤੋਂ ਬਾਹਰ।
ਆ ਇਹ ਵੀ ਹੀਟ ਚਾਹੀਏ ਅੱਜ, ਇਹ ਵੀ ਹੀਟ ਜੀ ਅੱਜ।
ਇਹ ਵੀ ਹੀਟ 'ਚ ਆ। ਠੀਕ ਹੈ ਜੀ, ਠੀਕ ਹੈ ਜੀ।
ਇਹ ਹੈ ਠੰਡੀ ਧੀਰੀ ਜੀ ਵੀਰ ਜੀ। ਲੋਇਆ ਕਮਲੀਏ ਜੀ, ਇਹ ਉੱਡ ਦੂੰਗਾ ਜੀ।
ਕਰੋ ਚੈੱਕ ਜੀ, ਬਾਕੀ ਜੋਰੀ ਪੂਰੀ ਆ।
ਨਹੀਂ ਵੀਰ ਜ਼ੋਰ ਤੇ ਬੜਾ ਗੜੀ ਨਹੀਂ ਜੀ
ਠੀਕ ਆ।
ਕੀ ਕਰਦੀ ਆ
ਆਹ ਵੇਖੋ, ਅਗਲੇ ਥਣ ਦੀ ਤਿੱਲੜਿਆ।
ਇੱਥੇ ਮਰੀ ਖਲਾਰੀ ਜਾ। ਇਹ ਪਟਾਰ, ਇਹ ਵੀਰ ਪਟਾਰੀਆਂ ਨਹੀਂ ਮਿਲਦੀਆਂ, ਇਹ ਫਿਰ ਪਾਂ ਤੋਂ ਮਿਲਣੀਆਂ।
ਅੱਛਾ,
ਜਿਹੜੀ ਮਰਜ਼ੀ ਗੱਲ ਹੱਥ ਖੋਲ ਕੇ ਕਰਦੇ ਆ ਪਟਾਰੀਆਂ।
ਠੀਕ ਆ। ਚੱਲ ਪਿਆਰ ਪਿਆਰ ਵਧਾ ਲਿਓਗੇ।
ਇਹ ਪੈਰ ਨਾਲ ਤੇਰੇ ਭੂਣ ਲੜ ਚਲੇ ਪੈਰ ਤੋਂ ਉਹਨਾਂ ਦਾ।
ਨਹੀਂ ਕੋਈ ਗੱਲ ਨਹੀਂ। ਆਹ ਵੇਖੋ, ਕਰੋ ਚੈੱਕ।
ਲੈ ਪਟਾਰੀ ਆਇਆ ਇਹ, ਇਹ ਮਾਰਦੀ ਧਾਰਾਂ,
ਹਾਂ, ਲਓ ਜੀ,
ਧਾਰਾਂ ਵੀ ਚੋਂ ਆਉਂਦੀਆਂ ਈ,
ਠੀਕ ਆਉਂਦੀਆਂ ਵਾ।
ਧਾਰਾਂ ਚੋਂ ਆਉਂਦੀਆਂ ਵਾ। ਇਹ ਨੀ ਪਰ ਆਪਾਂ ਤਿੱਲੜ ਕਰਕੇ ਦੇਣੀ ਆ।
ਲਓ ਜੀ, ਵੀਰ ਇੱਕ ਦੂਜੇ ਦੀ ਵੀਡੀਓ ਵੇਂਦੇ ਆ। ਹੈਂ,
ਨਹੀਂ ਵੇਖਣੀ ਭਰਾਵਾਂ ਨਾਲ ਪਿਆਰ ਆ ਤੇ ਵੀਡੀਓ ਵੇਖਣੀ ਕਿਉਂ ਨਹੀਂ ਕਮਲਿਆ।
ਠੀਕ ਠੀਕ, ਚੰਗੀ ਗੱਲ ਹੈਗੇ।
ਕਿਆ ਭਰਾ ਆਪਣੇ ਵੀ
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਛੇ ਹਜ਼ਾਰ ਰੁਪਈਆ,
ਜਿੰਨਾ ਦੁੱਧ ਓਨਾ ਮੁੱਲ ਹੈ, ਜਿੰਨੇ ਲੀਟਰ ਹੋਣਗੇ ਓਨੇ ਰੁਪਈਏ,
ਉਹਨਾਂ ਮੁੱਲ ਬਸ ਹਾਂ, ਉਹਨਾਂ ਮੁੱਲ ਵੀਰ, ਉਹਨੇ ਰੁਪਈਏ ਵੀਰ, ਉਹਨੇ ਰੁਪਈਏ, ਉਹਨੇ ਰੁਪਈਏ, ਰੁਪਈਏ ਨਾਲ ਗੱਲ ਨਹੀਂ ਮੰਨੀ।
ਓਨੇ ਹਜ਼ਾਰ ਆ, ਓਨੇ ਹਜ਼ਾਰ।
ਉਹਨੇ ਹਜ਼ਾਰ
ਹਾਂ, ਛੇ ਲੀਟਰ ਦੁੱਧ ਤੇ ਛੇ ਹਜ਼ਾਰ।
ਛੇ ਹਜ਼ਾਰ ਰੁਪਈਆ ਵੀਰ ਜੀ,
ਜਿੰਨਾ ਦੁੱਧ ਘੱਟ ਜੇ ਓਨੇ ਰੁਪਈਏ ਘੱਟ ਜਾਣਗੇ, ਪੈਸੇ ਘੱਟ ਜਾਣਗੇ।
ਉਹਨੇ ਰੁਪਈਏ ਘੱਟ ਜਾਣਗੇ ਵੀਰ ਜੀ। ਕੋਈ ਜਿਹੜਾ ਚੋਣ ਆਊਗਾ ਉਹਦਾ ਨਹੀਂ, ਇਹਨੇ ਘਰੇ ਆਣ ਕੇ ਆਖਣਾ ਮੇਰੇ ਘਟ ਗਈ, ਕਿਲੋ ਘਟ ਗਈ ਹੈ।
ਹਾਂ
ਇਹ ਹੀਟ 'ਚ ਆ, ਅੱਧਾ ਕਿਲੋ ਅੰਦਰ ਵੀ ਕਰ ਸਕਦੀ, ਅੱਧਾ ਕਿਲੋ ਬਾਹਰ ਵੀ ਕਰ ਸਕਦੀ ਹੈ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਕੋਈ ਗੱਲ ਨਹੀਂ। ਇੱਕ ਆਪਣੇ ਕੋਲ ਮੱਝ ਹੈ ਵੀਰ, ਇਹ ਮੱਝ ਲਈ ਭਰਾ ਨੇ ਆਪਣੇ ਨੇ
ਅੱਛਾ, ਇਹ ਬੱਚੀ ਦਿਖਾ ਦਈਏ।
ਬੱਜੀ ਸਾਰੇ ਭਾਵੇਂ ਵੀਰ।
ਹਾਂਜੀ,
ਮੈਂ ਕੋਈ ਇਹ ਨਾ ਕਹੇ ਵੀ ਮੱਝ ਬੜੇ ਦਿਨਾਂ ਦੀ ਬੱਚੀ, ਮੈਨੂੰ ਦੋਵਾਂ ਦਿਨਾਂ ਵੀਰੇ ਫੋਨ ਵੀ ਆਇਆ ਕਿ ਵੀਰ ਤੂੰ ਵੇਚੀ ਨਹੀਂ ਮੱਝ, ਤੂੰ ਸਾਨੂੰ ਜਾਣ ਕੇ ਕਰਦਾ ਵਾ।
ਹਾਂ
ਇਹ ਮੱਝ ਲਈ ਵੀਰ ਆਪਣੇ ਭਰਾ ਨੇ, ਠੀਕ ਆ।
ਠੀਕ ਹੈ, ਠੀਕ ਆ। ਪਹਿਲਾਂ ਪਾਈ ਵੀਡੀਓ 'ਚ।
ਹਾਂਜੀ ਹਾਂਜੀ ਵੀਰ ਜੀ, ਪੰਜੀ ਤੀਹ ਡੰਗਰ ਆਪਣੇ ਭਰਾ ਕੋਲ ਚਲੇ ਗਏ ਆ, ਠੀਕ ਆ।
ਅੱਛਾ,
ਤੇ ਕੋਈ ਮਸਲਾ ਨਹੀਂ ਆ, ਮੱਝ ਆਪਾਂ ਨੂੰ ਭਲਾਈ ਆ। ਮੱਝ ਵਧੀ ਪੰਦਰਾਂ ਦਿਨ ਹੋ ਗਏ ਆਪਣੇ ਕੋਲ ਇੱਥੇ, ਠੀਕ ਆ।
ਠੀਕ ਹੈ, ਠੀਕ ਆ।
ਉਹ ਮੜਾ ਵੀਰ ਬਾਹਰ ਗਿਆ ਵਾ ਤੇ ਮੱਝ ਉਹਦੇ ਕੋਲ ਜਾਣੀ ਵੀਰੇ।
ਅੱਛਾ, ਇਹ ਇਹ ਆਪਾਂ ਤੋਕੜ ਕਰਕੇ ਪਾਈ ਸੀ,
ਇਹ ਤੋਕੜ ਕਰਤੀ ਸੀ, ਨਿਕਲੀ ਸਾਢੇ ਪੰਜਾਂ ਮਹੀਨੇ ਦੀ ਗੱਭਣ ਵੀਰ ਜੀ। ਇਹ ਇਹ ਸੌਦਾ ਹੋਣ ਤੋਂ ਪਹਿਲਾਂ ਬਾਅਦ 'ਚ ਨਿਕਲੀ ਵੀਰੇ, ਬਾਅਦ ਚੈੱਕ ਕਰਾਈ ਕਰ ਚੈੱਕ ਮੈਂ ਆਪਣੇ ਘਰੇ ਕਰਾਈ, ਚੈੱਕ ਮੈਂ ਆਪਣੇ ਘਰੇ ਕਰਾਈ, ਪਰ ਆਪਾਂ ਰੁਪਈਆ ਨਹੀਂ ਵਧਾਇਆ।
ਸੌਦਾ ਹੋਣ ਤੋਂ ਪਹਿਲਾਂ ਗੱਭਣ ਨਿਕਲ, ਬਾਅਦ ਚ ਗੱਭਣ ਨਿਕਲ ਆਈ। ਚੈੱਕ ਤੁਸੀਂ ਕਰਾ ਲਈ ਹਨਾ? ਵੀ ਅਗਲੇ ਨੇ ਤੁਹਾਨੂੰ ਕਿਹਾ ਵੀ ਮਹੀਨਾ ਹੋ ਗਿਆ ਸੂਈ ਨੂੰ।
ਉਹਨਾਂ ਮੈਨੂੰ ਕਿਹਾ ਡੇਢ ਮਹੀਨਾ ਆਇਆ ਸੂਈ ਨੂੰ।
ਅੱਛਾ,
ਤੇ ਬਾਕੀ ਚਲੋ ਵੀਰ ਜੀ, ਆਪਾਂ ਵੀਰ ਨੂੰ ਇੱਕ ਵਾਰ ਕਿਹਾ ਵੀ ਵੀਰ ਆਹ ਕੀ ਗੱਲ ਹੋਈ ਵੀ ਸਾਢੇ ਪੰਜਾਂ ਮਹੀਨੇ ਦਾ ਬੱਚਾ ਅੰਦਰ ਆ, ਮਹੀਨਾ ਕੁ ਸੂਈ ਨੂੰ ਹੋ ਗਿਆ ਨੂੰ, ਤੇ ਆਪਣੇ ਸਾਢੇ ਪੰਜਾਂ ਮਹੀਨੇ ਚੈੱਕ ਪਾਸ ਆ।
ਹਾਂ ਠੀਕ ਆ।
ਦੁੱਧ ਇਹ ਵੇਲੇ ਵੀ ਨੌ ਕਿਲੋ ਹੋਊਗਾ ਤੇਰੇ ਦੁੱਧ ਇਹ ਵੇਲੇ ਨੌ।
ਅੱਛਾ, ਦੁੱਧ ਦਈ ਜਾਂਦੀ ਆ।
ਵੀਰ ਮੈਂ ਸੇਵਾ ਹੀ ਨਹੀਂ ਕੀਤੀ ਸੀ ਦਿਮਾਗ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਦੂਜੇ ਮੈਂ ਲਿਆਂਦੀ ਤੇ ਪੰਜ ਕਿਲੋ ਹੀ, ਪਰ ਮੱਝ ਮੱਝ ਵੀਰ ਮੱਝ ਖਾਸ ਸੀ ਮੇਰਾ ਆਪਣਾ, ਇਹ ਨਾ ਕੋਈ ਕਹੇ ਭਲਕ ਨੂੰ ਮਾੜੀ ਮੱਝ ਕਿਤੇ।
ਹਾਂਜੀ ਹਾਂਜੀ ਹਾਂਜੀ, ਲੇਵਾ ਵੇਖੋ ਜੀ, ਕਰੋ ਚੈੱਕ, ਸੰਭਾਲ ਵੀ ਚੰਗੀ ਕੀਤੀ ਆ, ਫੇਰ ਹੀ ਪਤਾ ਲੱਗਦਾ।
ਵੇਖ ਮੇਰਾ ਵੀਰ, ਇਹ ਸੱਜਰ ਹੈ ਵੀਰ ਮੱਝ ਦੇ, ਐਂ ਕਰਦੀ ਉਹ ਸੱਜਰ ਇਦਾਂ ਦੀ।
ਸੱਜਰਾ ਵਰਗਾ ਲੇਵਾ ਲਈ ਫਿਰਦੀ ਏ।
ਇਧਰ ਤੇ ਵਿਖਾ ਮੇਰਾ ਭਰਾ ਵੇ, ਇਹ ਨਾਲਾ ਬਹਾਨੇ ਦੇ ਦੀਦੀਆਂ ਮੈਂ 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 ਅਗੇ ਐਵੇਂ ਆਖਣ ਵਾਲੀ ਗੱਲ ਨਹੀਂ ਵੀਰ ਜੀ, ਦਿੱਤੀ ਆਪਾਂ ਚੰਗੀ ਚੀਜ਼ ਕਰਕੇ ਦਿੱਤੀ ਆ।
ਹਾਂਜੀ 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 ਹਾਂਜੀ, ਹੈਗੀ ਆ ਜੀ ਗੱਲਬਾਤ।
ਕੋਈ ਭੈਣ ਭਰਾ ਨੂੰ ਵੀਰ ਮਾੜੀ ਨਹੀਂ ਦੇਈਦੀ।
ਬਿਲਕੁਲ ਬਿਲਕੁਲ। ਤੇ ਹੁਣ ਤੇ ਕੋਈ ਫਾਇਦਾ ਨਹੀਂ ਸੌਦਾ ਕਰਨਾ ਇਹਦਾ ਕੋਈ ਕਿ ਨਹੀਂ?
ਨਹੀਂ ਨਹੀਂ ਸੌਦਾ ਹੁਦਾ ਕੋਈ ਨਹੀਂ। ਮੱਝ ਵੀਰ ਜੀ ਭਾਵੇਂ ਪੈਂਹਠ ਹਜ਼ਾਰ ਦੇ ਦਿੰਦੇ, ਪਰ ਵੀਰ ਨੂੰ ਆਪਾਂ ਪਿਆਰ ਕਰਕੇ ਆਪਣਾ ਭਰਾ ਪਿਆਰ ਭਰਾ ਆਪਣਾ ਪਿਆਰ ਨਾਲ ਦਿੱਤੀ ਆਪਾਂ ਪੱਧਰੀ ਨੂੰ ਮੱਝ।
ਹਾਂ ਹਾਂ ਠੀਕ ਆ।
ਭਾਵੇਂ ਵੀਰ ਨੂੰ ਫੋਨ ਨੰਬਰ ਦੇ ਵੀਰ ਨਾਲ ਪੁੱਛ ਲੈ ਕਿੱਥੇ ਦਿੱਤੀ ਆ,
ਅਜੇ ਉਹਨੇ ਵੇਚਣੀ ਹੋਵੇ ਤੇ ਫੋਨ ਉਹਨੂੰ ਕਰ ਲੈਣਾ ਹਨਾ।
ਵਾਹ ਵੇਚਣੀ ਹੋਵੇ ਨਾ ਉਹਨੂੰ ਫੋਨ ਕਰ ਸਕਦੇ ਵੀਰ ਜੀ। ਤੇ ਬਾਕੀ ਆਪਣੀ ਚਵਾਈ ਇੱਥੇ ਕਰਕੇ ਖੜੋ ਵੀਰ ਜੀ, ਆਪਣੇ ਆਪਣੇ ਘਰ ਦੀ ਗਰੰਟੀ ਏ।
ਠੀਕ ਹੈ ਜੀ, ਠੀਕ ਹੈ ਜੀ,
ਇੱਥੇ ਚਵਾਈ ਕਰਕੇ ਖੜੋ, ਜਿਹੜਾ ਮਰਜ਼ੀ ਡੰਗਰ ਲੈ ਜਾਓ ਵੀਰ ਜੀ।
ਠੀਕ ਆ।
ਦੋ ਟਾਈਮ ਚੋ, ਚਾਰ ਟਾਈਮ ਚੋ, ਘਰ ਗਿਆ ਦਾ ਮਿਲੇ ਦਾ ਨਾ ਮਿਲੇ ਦਾ ਲਾਮਾ ਕੋਈ ਨਹੀਂ ਵੀਰ ਜੀ। ਪਤਾ ਕਿ ਵੀਰ ਕੀ ਕਰਦੇ ਆ, ਗੱਡੀ ਦੇ ਵੀ ਰੱਦ ਲਈ ਦੋ ਹਜ਼ਾਰ ਪਾ ਕੇ ਬਾ ਮੰਨ ਲਓ ਹੁਣ ਝੋਟੀ ਖੜੀ ਆ, ਗਾਂ ਖੜੀ ਆ, ਇਹਨੇ ਵੀਰ ਉੱਪਰੇ ਘਰ ਜਾ ਕੇ ਲੱਤ ਮਾਰਨੀ ਮਾਰਨੀ ਇੱਕ ਨਾ ਇਹਨਾਂ ਜਾਂਦਿਆਂ ਗੱਡੀ ਲਾਉਣ।
ਬਿਲਕੁਲ ਬਿਲਕੁਲ। ਇੱਕ ਉੱਤੋਂ ਗਰਮੀ ਬੜੀ ਆ, ਇਹ ਕੰਮ ਨਾ ਹੀ ਕਰੇ ਤੇ ਕੋਈ ਚੰਗੀ ਗੱਲ ਹੈ ਹਨਾ।
ਵੀਰ ਵੇਖੋ ਗੱਡੀ ਚਲਾਉਂਦੇ ਨਾ, ਗੱਡੀ ਲਾਉਂਦੇ
ਵੀ ਜਦੋਂ ਜਾਨਵਰ ਇੱਕ ਵਾਰ ਗੱਡੀ ਚੜ ਗਿਆ ਫੇਰ ਖਰਾਬ ਹੁੰਦਾ ਹੁੰਦਾ,
ਵੀਰ, ਵੇਖੋ ਗੱਡੀ ਲਾਉਂਦੇ ਨਾਲ ਹੀ ਬੱਚਾ ਛੱਡ ਦਿੰਦੇ ਆ। ਜਾਂਦੇ ਵੀਰ ਡੰਗਰ ਕੋਈ ਵੀ ਸੱਜਰ ਭਾਵੇਂ ਜੇਰ ਸੁੱਟਦੀ ਡੰਗਰ ਨਾ, ਉਹ ਵੀ ਨਹੀਂ ਜਾ ਕੇ ਮਿਲਦਾ ਵੀਰ। ਕੋਈ ਚਲੋ ਵੀਰ ਬੜੇ ਸਿਆਣੇ ਭੈਣ ਭਰਾ, ਤੇ ਬਾਕੀ ਇਦਾਂ ਨਾ ਕਰਿਆ ਕਰੋ ਵੀਰ ਜੀ, ਘੰਟਾ ਦੋ ਘੰਟੇ ਡੰਗਰ ਬਹਾ ਕੇ ਨਾ ਤੇ ਡੰਗਰ ਫੇਰ ਹੀ ਮਿਲਦਾ ਵਾ।
ਕਈ ਵਾਰ ਹੋ ਜਾਂਦਾ ਉਹ। ਜੀ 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 ਜੀ। ਹਾਂਜੀ,
ਆਪਾਂ ਕਿਸੇ ਘਰੇ ਜਲਦੀ ਚੱਲੀਏ ਨਾ, ਸਭ ਸਾਹਮਣੇ ਆਪਣੇ ਨਹੀਂ ਪਤਾ ਹੁੰਦਾ ਕਿਹੜੀ ਚੀਜ਼ ਕਿੱਥੇ ਪਈ ਆ। ਜਾਂਦਾ ਡੰਗਰ ਵੀਰ ਪੱਠਿਆਂ ਨੂੰ ਮੂੰਹ ਲਾਉਂਦਾ।
ਬਿਲਕੁਲ ਬਿਲਕੁਲ। ਹਾਂਜੀ,
ਹੁਣ ਆਪਣਾ ਕੱਲ ਦੀ ਝੋਟੀ ਆਈ ਵੀਰ ਜੀ, ਹੁਣ ਜਾ ਕੇ ਕੇ ਪੱਠੇ ਖਾਣ ਲੱਗੀ ਹੈ ਮਾੜੇ ਮੋਟੇ, ਹੁਣ ਮੂੰਹ ਮਾਰਦੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਤੇ ਬਾਕੀ ਆਪਣੀ ਭੈਣ ਭਰਾ ਹਰ ਕੋਈ ਸਿਆਣੇ ਵੱਧ ਤੋਂ ਵੱਧ ਆ, ਤੇ ਬਾਕੀ ਆਪਣੀ ਸਮਝ ਨਾ ਖੜੋ ਵੀਰ ਜਿਹੜਾ ਡੰਗਰ ਖਾਨਾ ਦੋ ਟਾਈਮ ਚੋਗੇ, ਚਾਰ ਟਾਈਮ ਚੋਗੇ ਖੜੋ ਵੀਰ ਆਪਣੀ।
ਠੀਕ ਹੈ ਜੀ। ਲਾ ਲਿਓ ਵੀਰ ਨੂੰ ਫੋਨ ਤੇ ਆ ਕੇ ਠੀਕ ਆ, ਕਰ ਲਿਓ ਤਸੱਲੀ, ਵੀਡੀਓ ਕਰ ਦਿਓ ਸ਼ੇਅਰ।
ਅ ਸਾਈ ਦੋ ਹਜ਼ਾਰ ਤੋਂ ਘੱਟ ਵੀਰ ਕੋਈ ਨਾ ਪਾਇਓ।
ਧੰਨਵਾਦ ਜੀ।